ਬੇਨਤੀ ਆ, ਜਿਹੜੇ ਖਾਸ ਤੌਰ ਤੇ ਸਾਡੇ ਬੇਟ ਦੇ ਇਲਾਕੇ ਦੇ ਪਿੰਡ ਆ, ਅੱਜ ਕਿਉਂਕਿ ਪ੍ਰਸ਼ਾਸਨ ਵੱਲੋਂ ਅਲਰਟ ਜਾਰੀ ਹੋਇਆ ਵੀ ਸ਼ਾਮ ਨੂੰ ਜਿਹੜਾ ਪਾਣੀ ਵੱਧ ਸਕਦਾ, ਅਸੀਂ ਬੰਨ੍ਹ ਤੇ ਬੰਨ੍ਹ ਚੈੱਕ ਕਰਨ ਆਏ ਸੀ ਤਾਂ ਤੁਸੀਂ ਦੇਖ ਸਕਦੇ ਆ ਵੀ ਬੰਨ੍ਹ ਦੇ ਵਿੱਚ ਕਾਫੀ ਜਿਹੜੀ ਹੈ ਬਰੀਚ ਆ, ਟੋਏ ਆ, ਜਿਹੜਾ ਬਾਰਿਸ਼ ਪੈਣ ਦੇ ਨਾਲ ਟੋਏ ਵੱਧ ਗਏ ਆ। ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਜਿਹੜੇ ਦਰਿਆ ਦੇ ਨਾਲ ਨਾਲ ਵਲੰਟੀਅਰ ਹੈਗੇ ਆ ਜਾਂ ਪੰਚਾਇਤਾਂ ਹੈਗੀਆਂ, ਵੀ ਇੱਕ ਵਾਰੀ ਬੰਨ੍ਹ ਤੇ ਜ਼ਰੂਰ ਜਾ ਕੇ ਚੈੱਕ ਕਰਨ, ਕਿਉਂਕਿ ਪ੍ਰਸ਼ਾਸਨ ਹਰੇਕ ਜਗ੍ਹਾ ਨਹੀਂ ਪਹੁੰਚ ਸਕਦਾ। ਆਪਾਂ ਜ਼ਿਆਦਾ ਆ, ਆਪਾਂ ਆਪਣੇ ਆਪਣਾ ਏਰੀਆ ਚੈੱਕ ਕਰ ਲਈਏ ਤੇ ਜਿੰਨਾ ਹੋ ਸਕਦਾ ਆਪਾਂ ਉਹਨੂੰ ਮਜ਼ਬੂਤ ਕਰ ਲਈਏ, ਤਾਂ ਕਿ ਜੇ ਪਾਣੀ ਵੱਧ ਵੀ ਛੱਡਿਆ ਜਾਣਾ ਤਾਂ ਉਹ ਲੰਘ ਜਾਵੇ। ਸਾਰੇ ਜਿਹੜੇ ਇਲਾਕਾ ਨਿਵਾਸੀ ਆ, ਉਹਨਾਂ ਨੂੰ ਵੀ ਬੇਨਤੀ ਆ, ਜਾਂ ਜਿਹੜੇ ਸੁਣਦੇ ਆ, ਖਾਸ ਤੌਰ ਤੇ ਇਸ ਦਰਿਆ ਦੇ ਨਾਲ ਨਾਲ ਫਿਲੌਰ ਤੋਂ ਫਿਲੌਰ ਤੋਂ ਵੀ ਅੱਗੇ, ਲਸਾੜੇ ਤੋਂ ਫਿਲੌਰ ਤੋਂ ਅੱਗੇ ਜਿਹੜਾ ਵੀ ਬੰਦਾ, ਜਿਹਦਾ ਵੀ ਕੋਈ ਜ਼ਰੂਰੀ ਚੀਜ਼ਾਂ ਜਾਂ ਸਮਾਨ, ਡੰਗਰ ਵੱਛਾ ਜਾਂ ਕੋਈ ਆਪ ਵੀ ਬੰਨ੍ਹ ਦੇ ਅੰਦਰ ਰਹਿੰਦਾ ਆ ਜਾਂ ਕਈ ਸਬਜ਼ੀ ਲਾਉਂਦੇ ਆ ਜਾਂ ਕੋਈ ਹੋਰ, ਸਾਰੇ ਉਹਨਾਂ ਨੂੰ ਵੀ ਦੱਸ ਕੇ ਸਾਰੇ ਉਠਾਲ ਕੇ ਪਿੰਡਾਂ 'ਚ ਲੈ ਆਓ, ਕਿਉਂਕਿ ਅਗਰ ਪਾਣੀ ਸ਼ਾਮ ਨੂੰ ਵਧਿਆ ਤਾਂ ਫਿਰ ਪਰੇਸ਼ਾਨੀ ਹੋਣੀ ਆ। ਹੁਣੇ ਹੀ ਸਾਰਿਆਂ ਨੂੰ ਜਿਹੜਾ ਉਹ ਬਾਹਰ ਕੱਢ ਲਿਆ ਜਾਵੇ, ਕਿਉਂਕਿ ਪ੍ਰਸ਼ਾਸਨ ਵਾਰ-ਵਾਰ ਇਹ ਦੱਸ ਰਿਹਾ ਹੈ ਵੀ ਸ਼ਾਮ ਨੂੰ ਪਾਣੀ ਵੱਧ ਸਕਦਾ। ਇਸ ਕਰਕੇ ਇਹ ਸਾਰਿਆਂ ਨੂੰ ਬੇਨਤੀ ਆ, ਸਾਰੇ ਆਪਣੇ ਆਪਣੇ ਤੌਰ ਤੇ ਇਹ ਜਿਹੜੀ ਸੂਚਨਾ ਅੱਗੇ ਪਹੁੰਚਾ ਦਿਓ, ਤਾਂ ਕਿ ਜਿਹੜਾ ਕੋਈ ਵੀ ਸਮੱਸਿਆ ਨਾ ਆਵੇ ਤੇ ਆਪਣੇ ਆਪਣੇ ਬੰਨ੍ਹ ਸਾਰੇ ਚੈੱਕ ਕਰ ਲੈਣ, ਤਾਂ ਕਿ ਕਿਉਂਕਿ ਪਹਿਲਾਂ ਹੀ ਬਹੁਤ ਸਾਰਾ ਹਿੱਸਾ ਜਿਹੜਾ ਆ ਇਹ ਹੜ੍ਹਾਂ ਤੋਂ ਪ੍ਰਭਾਵਿਤ ਆ ਪੰਜਾਬ ਦਾ, ਆਪਾਂ ਤੁਹਾਨੂੰ ਸਾਰੇ ਤੁਸੀਂ ਦੇਖ ਹੀ ਰਹੇ ਆ, ਤੇ ਆਪਣਾ ਏਰੀਆ ਕਿਉਂਕਿ ਹਾਲੇ ਤੱਕ ਸੇਫ ਆ, ਆਪਾਂ ਉਹਨਾਂ ਦੀ ਮਦਦ ਕਰਨ ਮਦਦ ਕਰਨ ਜੋਗੇ ਹੋਈਏ। ਇਸ ਕਰਕੇ ਆਪਾਂ ਪਹਿਲਾਂ ਆਪਣਾ ਇਹ ਸਾਰਾ ਜਿਹੜਾ ਬੰਨ੍ਹ ਆ ਉਹ ਮਜ਼ਬੂਤ ਕਰ ਲਓ, ਤਾਂ ਕਿ ਜਿਹੜਾ ਪਾਣੀ ਆ ਜੇ ਜ਼ਿਆਦਾ ਆਉਂਦਾ ਵੀ ਆ ਤਾਂ ਸੁੱਖ ਸਬੀਲੀ ਏਦਾਂ ਹੀ ਦਰਿਆ ਵਿੱਚੋਂ ਲੰਘ ਜਾਵੇ ਤੇ ਕੋਈ ਨੁਕਸਾਨ ਨਾ ਹੋਵੇ। ਕਿਉਂਕਿ ਜੇ ਸਾਡੇ ਖਾਸ ਤੌਰ ਤੇ ਸਾਡੇ ਵਾਲੇ ਪਾਸਿਓਂ, ਲਸਾੜੇ ਵਾਲੇ ਪਾਸਿਓਂ ਨਿਕਲਦਾ ਪਾਣੀ ਬਾਹਰ ਦਰਿਆ ਤੋਂ, ਤਾਂ ਫਿਲੌਰ ਤੱਕ ਜਿਹੜੀ ਆ ਉਹ ਫਸਲ ਤਬਾਹ ਹੁੰਦੀ ਜਾਣੀ ਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਸਾਰੇ ਪਿੰਡਾਂ ਵਾਲਿਆਂ ਨੂੰ ਬੇਨਤੀ ਆ ਵੀ ਆਪਣਾ ਆਪਣਾ ਬੰਨ੍ਹ ਜਿਹੜਾ ਆ ਇੱਕ ਵਾਰ ਜ਼ਰੂਰ ਗੇੜੀ ਮਾਰ ਕੇ ਆਪ ਆਪਣੇ ਸਾਧਨ ਲੈ ਕੇ, ਕਰਾਹ ਲੈ ਕੇ, ਮਸ਼ੀਨਾਂ ਲੈ ਕੇ ਇੱਕ ਵਾਰੀ ਸੈੱਟ ਕਰ ਲਓ। ਬਹੁਤ ਬਹੁਤ ਧੰਨਵਾਦ।